ਪਰ ਮੈਨੂੰ ਮੇਰੇ ਮਾਂ ਬਾਪ ਦੀ ਯਾਦ ਬਹੁਤ ਆਉਂਦੀ, ਮੇਰੇ ਡੈਡੀ ਦੀ ਯਾਦ ਬਹੁਤ ਆਉਂਦੀ, ਮੇਰੀ ਮਾਂ ਦੀ ਬਹੁਤ ਯਾਦ ਆਉਂਦੀ ਮੈਨੂੰ। ਆਪਣੇ ਮਾਂ ਬਾਪ ਨੂੰ ਸਾਂਭ ਕੇ ਰੱਖੋ ਪਲੀਜ਼, ਦੁਬਾਰਾ ਨਹੀਂ ਮਿਲਦੇ। ਮੈਂ ਇਸੇ ਕਰਕੇ ਨਾ ਜਿੱਦਾਂ ਕੈਮਰੇ ਸਾਹਮਣੇ ਨਹੀਂ ਆਉਂਦਾ ਸੀ, ਕਿਉਂਕਿ ਮੇਰਾ ਅੰਦਰੋਂ ਮੇਰਾ ਨਹੀਂ ਸੈੱਟ ਹੈਗਾ। ਜਿੰਨੇ ਮਰਜ਼ੀ ਹੌਸਲੇ ਦੇਈ ਚੱਲੀਏ, ਮੈਨੂੰ ਕੋਈ ਕਹੂਗਾ ਵੀ ਕਿੱਦਾਂ ਵੀ ਹੌਸਲਾ ਰੱਖ ਯਾਰ, ਉਹ ਜਿਹਦੇ ਕੋਲ ਕੁਛ ਹੁੰਦਾ ਹੌਸਲਾ ਉਹ ਰੱਖਦਾ ਹੁੰਦਾ, ਜਿਹਦੇ ਕੋਲ ਰਿਹਾ ਹੀ ਕੱਖ ਨਾ ਹੋਵੇ ਕਿੱਦਾਂ ਹੌਸਲਾ ਰੱਖੂਗਾ? ਪਰ ਮੈਂ ਟੁੱਟਣਾ ਨਹੀਂ, ਮੈਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨੇ ਆ। ਹੁਣ ਪਹਿਲਾਂ ਤਾਂ ਨਵੀਂ ਨਾ ਗੱਡੀ ਕਢਾਉਣੀ ਹੈ। ਡੈਡੀ ਨੇ ਕਿਹਾ ਸੀ ਜਿੱਦਣ ਡੈਥ ਹੋਣੀ ਡੈਡੀ ਦੀ ਨਾ, ਡੈਡੀ ਕਹਿੰਦੇ ਮੰਨੂ ਇਦਾਂ ਦੀ ਗੱਡੀ ਪੁੱਤ ਲੈ ਲਈ ਆਪਾਂ। ਮੈਂ ਕਿਹਾ ਡੈਡੀ ਇਦਾਂ ਦੀ ਹੀ ਲੈਣੀ ਹੈ। ਮੈਨੂੰ ਇਹ ਸੀਗਾ ਵੀ ਬਾਹਰੋਂ ਆ ਕੇ ਪਹਿਲਾਂ ਗੱਡੀ, ਡੈਡੀ ਕਹਿੰਦੇ ਸੀ ਪਹਿਲਾਂ ਗੱਡੀ ਲੈਣੀ ਹੈ, ਫਿਰ ਕੋਠੀ ਦਾ ਕੰਮ ਸ਼ੁਰੂ ਥੋੜ੍ਹਾ ਕਰਾ ਦਈਏ ਨਾ। ਕੋਠੀ ਵੀ ਹੁਣ ਤਿਆਰ ਹੋਊਗੀ ਇਨਸ਼ਾਅੱਲਾ, ਤੇ ਹੁਣ ਗੱਡੀ ਵੀ ਲੈਣੀ। ਗੱਡੀ ਤਾਂ ਹੁਣ ਮੈਂ ਥੋੜ੍ਹੇ ਦਿਨਾਂ 'ਚ ਹੀ ਲੈ ਲੈਣੀ ਇਨਸ਼ਾਅੱਲਾ। ਮੈਂ ਇਹਨਾਂ ਦੀਆਂ ਰੀਝਾਂ ਕੋਈ ਰਹਿਣ ਨਹੀਂ ਦੇਣੀਆਂ ਹੁਣ ਜੋ ਰਹਿ ਗਈਆਂ।